ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ। ਤੁਸੀਂ ਲੱਖ ਲੱਖ ਰੁਪਈਆ ਦੇ ਕੇ ਸਕੂਲਾਂ ਨੂੰ ਬੱਚਿਆਂ ਨੂੰ ਪੜ੍ਹਾਉਂਦੇ ਜੋ। ਅੱਜ ਕੱਲ੍ਹ ਨਾ ਕੋਈ ਮਾਸਟਰ ਦਾ, ਨਾ ਕੋਈ ਮੈਡਮ ਦਾ, ਨਾ ਕੋਈ ਜੱਟ ਦਾ, ਨਾ ਵਕੀਲ ਦਾ, ਕੋਈ ਥਾਣੇਦਾਰ ਦਾ, ਨਾ ਕੋਈ SHO ਦਾ, ਨਾ ਕੋਈ DC ਦਾ, ਕੋਈ ਅਫਸਰ ਦਾ, ਨਾ ਜੱਜ ਦਾ, ਵਕੀਲ ਦਾ, ਇੰਨਾ ਕਿਸੇ ਦਾ ਦਿਮਾਗ ਨਹੀਂ ਹੁੰਦਾ, ਭਾਵੇਂ ਕਿਸੇ ਨੇ ਪਲੱਸ 2 ਕੀਤੀ ਹੋਵੇ, MA ਪੜ੍ਹਿਆ ਹੋਵੇ, BA ਪੜ੍ਹਿਆ ਹੋਵੇ। ਲਓ ਜੀ, 1500 ਮੋਬਾਈਲ ਨੰਬਰ ਜ਼ਬਾਨੀ ਯਾਦ ਤੇ 1500 ਬੰਦਿਆਂ ਦੇ ਨਾਂ ਪੜ੍ਹਿਆ ਜ਼ੀਰੋ ਜੋ। ਲਓ ਜੀ, ਸੁਣ ਲਓ ਪਹਿਲੋਂ ਬੰਦਿਆਂ ਦੇ ਨਾਂ। ਪੰਡਤ ਰਾਜੂ, ਦੌਲਾ, ਸੰਨੀ, ਕਾਕਾ, ਪੰਮ, ਰਾਜੂ ਬਿੱਲਾ, ਬੋਰੀਆਂ ਵਾਲਾ, ਕਰਕੇਸ਼, ਕਰਤਾਰ ਚੋਪੜਾ, ਬੱਬੂ, ਬੰਟੀ, ਦੀਪੂ, ਪੇ ਜਾਨਵਰ, ਸੱਤਾ, ਨੂਪਾ, ਰਾਣਾ, ਬਰਕਤ, ਮਕਬੂਲ, ਕਸ਼ਮੀਰ, ਤੋਤਾ, ਅਮਰਜੀਤ, ਮੰਗਲ, ਫੁੰਮਣ, ਸੰਧੂ, ਜੈਮਸ, ਮਹਿੰਦਰ, ਸੋਨੂ, ਕੁੜਕੇ ਵਾਲਾ, ਪ੍ਰਭ, ਲਾਡੀ, ਸਾਗਰ, ਬਾਬਾ, ਭੱਗੀ, ਚਾ ਮਿੰਟੂ, ਲੱਖਾ, ਤਰਸੇਮ, ਗੁਰਜੀਤ, ਜੂਨ, ਸਲੱਖਾ, ਅਰਜਨ, ਸਤਨਾਮ, ਲਖਬੀਰਾ, ਬੱਬੀ, ਜਸਬੀਰ, ਹੀਰਾ, ਬਿੱਲਾ, ਮੰਗਾ, ਮੁਖਤਾਰ, ਪਿੰਦਾ, ਮੁਖਤਾਰ, ਵਜ਼ੀਰ, ਮੇਜਰ, ਪਿੰਦਰ, ਬਾਬਾ, ਸਰਦਾਰ, ਬਿੱਟੂ, ਗੋਲੂ, ਜੈਮਸ ਕਾਲਾ, MLA ਵੀਰ ਸਿੰਘ ਲੋਪੋਕੇ, 9814038808, ਸੁੱਖ ਸਰਕਾਰੀ, 9814050171, ਮਿਆਦੀਆਂ ਵਾਲਾ, 9780388088, ਪੱਪੂ ਸੌੜੀਆਂ ਚੜ੍ਹ ਜਿਓ ਪੌੜੀਆਂ, 9814169723, ਲਾਡੀ ਕੱਕੜ, ਚਾਰ ਤਰਪਾਲਾਂ ਤਿੰਨ ਤੱਪੜ, 99147 95564, ਲੱਖਾ ਪਿੰਡ ਝੰਜੋਟੀ, ਬੰਦਾ ਪਤਲਾ ਜਨਾਨੀ ਮੋਟੀ, 98153 57730, ਰਾਣਾ ਵੀਰ ਸਿੰਘ ਦਾ ਮੁੰਡਾ ਲੋਪੋਕੇ, 98151 11011, ਪਵਨ ਕੱਪੜੇ ਵਾਲਾ ਲੋਪੋਕੇ, 98147 82450, ਹੀਰਾ ਇਨਵੇਟਰ ਵਾਲਾ ਲੋਪੋਕੇ, 99141 24430, ਕਾਬਲ ਮਾਸਟਰ ਪਨੀਰ ਨਗਰ, 99141 32932, ਡਾਕਟਰ ਭੁੱਲਰ ਲੋਪੋਕੇ, 98147 44498, ਡਾਕਟਰ ਰੋਸ਼ਨਵੀਰ ਲੋਪੋਕੇ, 98141 30775। ਆ ਮੋਬਾਈਲ ਨੰਬਰ ਤੇ ਦੱਸਤੇ ਜੋ। ਆ ਬਾਈਏ ਦਾ ਪਹਾੜਾ ਸੁਣ ਲਓ, 21 ਦਾ ਪਹਾੜਾ ਸੁਣ ਲਓ, ਪੜ੍ਹਿਆ ਜ਼ੀਰੋ ਜੋ। ਬਾਈਆ ਏਕਮ ਬਾਈਆ, ਬਾਈਆ ਦੂਣਾ 44, ਬਾਈਆ ਤਿਆ 66, ਬਾਈਆ ਚੌਕਾ 88, ਬਾਈਆ ਪੰਜ 110, ਬਾਈਆ ਛਿਕਾ 132, ਬਾਈਆ ਸੱਤ 154, ਬਾਈਆ ਅੱਠ 176, ਬਾਈਆ ਨੌ 198, ਬਾਈਆ 10 220। ਆ ਪਿੰਡਾਂ ਦੇ ਨਾਂ ਸੁਣ ਲਓ। ਅੰਮ੍ਰਿਤਸਰ, ਪੁਤਲੀਘਰ, ਮਾਹਲੀ, ਕਾਲੇ ਮੜਕੌਂਸਰ, ਬੋਲੀ, ਰਾਮਤਰ, ਕੋਟ ਲਾਖਿਆ, ਲਖਵਾਲੀ, ਚਗਾਵਾਂ, ਲੁੱਪ ਕੇ, ਭਿੰਡੀਆਂ, ਵੈਰ ਕੋ, ਭੀਲੋਵਾਲ, ਮੁੱਦ, ਚੂਚਕਲ, ਮੁੱਲ ਕੇ, ਭਗਪੁਰਾ, ਕੋਟਲੀ, ਭਿੰਡੀ, ਭਿੰਡੀਆਂ, ਜਸਵਲ, ਪੁੰਗੇ, ਤਲਵੰਡੀ, ਅਜਨਾਲਾ, ਕੁਕੜਾ, ਜੋਹਮਰ, ਧਾਰੀਆ, ਛੀਨੇ, ਬੱਗੇ, ਝੰਜੋਟੀ, ਰਾਸਾਈ, ਮੀਰਾਕੋਟ। ਇੱਕ ਸ਼ੇਰ ਹੋਰ ਸੁਣ ਲਓ। ਪੁੱਤ ਨੇ ਬੰਬੀ ਤੇ ਟੀਕਾ ਲਾ ਲਿਆ, ਮਾਂ ਲੈਂਦੀ ਤਰਲੇ ਵੇ ਪੁੱਤ ਕੀ ਜੱਬ ਪਾ ਲਿਆ, ਤਾਈਓ।